Murder murder. ਹੂੰ ਹਾਂ ਹੂੰ ਮੈਂ ਇੱਕ ਮਿੰਟ ਕਰਦਾ, ਰੁਕਿਓ।
ਕੀ ਤੁਹਾਡਾ ਕੀ ਜੀ?
ਮੇਰਾ ਨਾਮ ਕੁਲਵਿੰਦਰ ਕੁਮਾਰ ਬਸਰਾ ਜੀ।
ਜੀ, ਕੀ ਮਾਮਲਾ ਕੀ ਹੈ ਜੀ, ਮਾੜਾ ਦੱਸਿਓ ਜੀ ਪੂਰਾ।
ਮਾਮਲਾ ਇਦਾਂ ਵੀ ਸਾਨੂੰ ਢਾਈ ਤਿੰਨ ਘੰਟੇ ਹੋ ਗਏ, ਇਸ ਪਤਾ ਲੱਗਾ ਵੀ ਇੱਥੇ ਬੋਰੀ ਵਿੱਚ ਕੋਈ ਡੈੱਡ ਬੋਡੀ ਆ ਜਾਂ ਕੋਈ ਜਾਨਵਰ ਸੀ।
ਠੀਕ ਹੈ ਜੀ।
ਅਸੀਂ ਪਹਿਲਾਂ ਇਹੀ ਸੀਗਾ, ਫਿਰ ਅਸੀਂ ਥੋੜ੍ਹੇ ਕਿਸੇ ਬੱਚਿਆਂ ਨੇ ਸਾਨੂੰ ਦੱਸਿਆ ਜਿਹੜੇ ਚ- ਕੂੜਾ ਚੁੱਕਦੇ ਪਏ ਸੀ, ਉਹਨੇ ਸਾਨੂੰ ਦੱਸਿਆ ਵੀ ਇੱਥੇ ਆਹ ਕੁਛ ਹੈਗਾ ਆ।
ਹੂੰ। ਹੂੰ। ਹੂੰ।
ਫਿਰ ਥੋੜ੍ਹੇ ਦਸ ਬੰਦੇ ਲੈ ਕੇ ਫਿਰ ਅਸੀਂ ਕੌਂਸਲਰ ਸਾਹਿਬ ਨੂੰ ਫੋਨ ਕੀਤਾ।
ਹੂੰ। ਹੂੰ।
ਫਿਰ ਕੌਂਸਲਰ ਸਾਹਿਬ ਨੇ ਆਏ, ਕੌਂਸਲਰ ਸਾਹਿਬ ਨੇ ਹੁਣ ਪੁਲਿਸ ਸੱਦੀ ਹੋਈ ਗਿਆ।
ਹੂੰ।
ਪੁਲਿਸ ਹੁਣ ਦੋ ਦੋ ਅਹ, ਪੁਲਿਸ ਇੱਕ ਸ਼ਹਿਰ ਦੀ ਆ ਗਈ, ਇੱਕ ਪੁਲਿਸ ਆ ਗਈ ਦਿਹਾਤੀ ਦੀ ਆ ਗਈ ਆ।
ਨਹੀਂ।
ਇਹ ਨਹੀਂ ਪਤਾ ਲੱਗਿਆ, ਦੋਨੇ ਪ- ਪੁਲਿਸਾਂ ਕਹੀ ਜਾਂਦੀ ਆ ਵੀ ਉਹ ਉਹ ਨਹੀਂ ਕੰਮ ਕਰਨਾ ਉਹ ਨਹੀਂ। ਮੈਨੂੰ ਤਾਂ ਲੱਗਦਾ ਪੁਲਿਸ ਦੋਨੇ ਕੰਮ ਕਰਨ ਤੋਂ ਭੱਜ ਰਹੀਆਂ, ਲੱਗਦਾ ਕੰਮ ਤੋਂ ਡਰ ਰਹੀਆਂ ਹੈਗੀਆਂ।
ਤੇ ਡੈੱਡ ਜਿਹੜੀ ਡੈੱਡ ਬੋਡੀ ਹੈ, ਉਦੋਂ ਦੀ ਇੱਥੇ ਪਈ ਹੈ ਕੋਈ?
ਭਾਜੀ, ਢਾਈ ਤਿੰਨ ਘੰਟੇ ਹੋ ਗਏ, ਇਹੀ ਨਹੀਂ ਡਿਸਾਈਡ ਹੋ ਰਿਹਾ ਵੀ ਇਹ ਕਿਹਦਾ ਏਰੀਆ, ਕਿੱਦਾਂ ਦਾ ਏਰੀਆ, ਦਿਹਾਤੀ ਏਰੀਆ, ਸ਼ਹਿਰੀ ਏਰੀਆ, ਇਹੀ ਨਹੀਂ ਇਹਨਾਂ ਕੋਲ ਇਹਨਾਂ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਬਿਆ- ਕਿਹੜਾ?
ਇਹ ਦੋਨੇ ਪੁਲਿਸ ਕੰਮ ਤੋਂ ਡਰਦੀਆਂ, ਕੰਮ ਤੋਂ ਭੱਜ ਰਹੀਆਂ ਵੀ ਸਾਨੂੰ ਕੰਮ ਨਾ ਕਰਨਾ ਪੈ ਜਾਵੇ। ਉਹ ਪੁਲਿਸ ਕਹਿੰਦੀ ਸਾਨੂੰ ਨਾ ਕਰਨਾ ਪੈ ਜਾਵੇ।
ਹੂੰ।
ਕੰਮ ਤਾਂ ਇੱਕ ਪੁਲਿਸ ਨੂੰ ਕਰਨਾ ਹੀ ਪੈਣਾ ਆ, ਭਾਵੇਂ ਦਿਹਾਤੀ ਕਰੇ ਭਾਵੇਂ ਸ਼ਹਿਰ ਕਰੇ।
ਵੱਡੇ ਤੋਂ ਵੱਡੇ ਤੋਂ ਵੱਡਾ ਵੱਡੇ ਤੋਂ ਵੱਡਾ ਅਫਸਰ ਆ ਚੁੱਕਾ ਜੀ।
ਠੀਕ।
ਅੱਜ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ, ਸੋ ਇਹਨੂੰ ਵੈਰੀਫਾਈ ਕਰਨ ਲਈ ਸਾਡੇ ਐਸਐਚਓ ਸਾਹਿਬਾਨ ਤੇ ਸਾਡੀਆਂ ਟੀਮਸ ਜਿਹੜੀਆਂ ਮੌਕੇ ਤੇ ਆਈਆਂ ਸੀਗੀਆਂ। ਸੋ ਉਹਦੇ ਵਿੱਚ ਇੱਕ ਡੈੱਡ ਬੋਡੀ ਜਿਹੜੀ ਕਿ ਇੱਕ ਮੇਲ ਹੈਗੇ ਆ, ਉਹਨਾਂ ਦੀ ਪਈ ਹੈ, ਜਿਨ੍ਹਾਂ ਦੀ ਉਮਰ ਜੋ ਦੇਖਣ ਤੋਂ ਲੱਗਦਾ ਹੈ ਕਿ ਤੀਹ ਤੋਂ ਪੈਂਤੀ ਦੇ ਕਰੀਬ ਹੋਊਗੀ।
ਜੀ।
ਸੋ ਉਹਨੂੰ ਵੈਰੀਫਾਈ ਕਰ ਰਹੇ ਹਾਂ। ਬੋਡੀ ਦੀ ਹਾਲਾਤ ਕਾਫੀ ਮਾੜੀ ਹੈ, ਜਿਵੇਂ ਲੱਗਦਾ ਕਿ ਕਾਫੀ ਟਾਈਮ ਤੋਂ ਇੱਥੇ ਡੰਪ ਕੀਤੀ ਗਈ ਹੈ ਤੇ ਜੋ ਬੋਰੇ ਦੇ ਵਿੱਚ ਸੀਗੀ। ਉਹ ਆਪਣੀਆਂ ਸ- ਅਸੀਂ ਜਿਹੜੀਆਂ ਫੋਰੈਂਸਿਕ ਟੀਮ ਸਾਡੀਆਂ ਜਿਹੜੀਆਂ ਉਹਨਾਂ ਨੂੰ ਮੌਕੇ ਤੇ ਬੁਲਾਇਆ ਜਾ ਰਿਹਾ। ਸੋ ਫਰਦਰ ਇਹਨੂੰ ਵੈਰੀਫਾਈ ਕਰਕੇ, ਅ, ਬੰਦੇ ਦੀ ਸ਼ਨਾਖਤ ਕਰਕੇ then ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਸਰ, ਬੋਡੀ
ਆ ਕੇ ਬਲੱਡ ਦਾ ਮੈਨੂੰ ਇਦਾਂ ਕਲੀਅਰਲੀ ਕੋਈ ਨਹੀਂ ਦਿਖ ਰਿਹਾ, ਬੋਰੇ ਦੇ ਵਿੱਚ ਸੀਗੀ ਬੋਡੀ। ਸੋ ਸਾਡੀਆਂ ਇਸੇ ਲਈ ਅਸੀਂ ਫੋਰੈਂਸਿਕ ਟੀਮਸ ਜਿਹੜੇ ਐਕਸਪਰਟ ਹੈਗੇ ਨੇ ਉਹਨਾਂ ਨੂੰ ਬੁਲਾਇਆ। ਸੋ ਉਹਨਾਂ ਦੇ ਜੋ ਜੋ ਵਿਊਜ਼ ਹੋਣਗੇ, ਅਕੋਰਡਿੰਗਲੀ ਇਹਨੂੰ ਪੋਸਟਮਾਰਟਮ ਲਈ ਭੇਜਿਆ ਜਾਊਗਾ ਤੇ ਕਾਰਵਾਈ ਕੀਤੀ ਜਾਊਗੀ।
ਹੂੰ। ਨਹੀਂ, ਇੱਕ ਸਿੰਗਲ ਹੀ ਹੈਗਾ, ਮਤਲਬ ਕਿਤੇ ਕੱਟ ਵੜ ਜਾਂ ਉਧਰ ਚੀਜ਼ ਨਹੀਂ ਲੋ ਇੱਕ ਰਿਊਮਰ ਆਇਆ ਸੀਗਾ।
ਨਹੀਂ, ਇਦਾਂ ਦਾ ਫਿਲਹਾਲ ਸਾਨੂੰ ਹਾਂ ਨਹੀਂ, ਫਿਲਹਾਲ ਸਾਨੂੰ ਸਾਹਮਣੇ ਦੇਖਣ ਤੋਂ ਇਦਾਂ ਦਾ ਅਜੇ ਨਹੀਂ ਲੱਗ ਰਿਹਾ, ਬਟ ਫਿਰ ਵੀ ਅਜੇ ਕਿਉਂਕਿ ਅ, ਅਸੀਂ ਜਸਟ ਇੱਥੇ ਆਏ ਹਾਂ, ਇਹਨੂੰ ਵੈਰੀਫਾਈ ਕਰ ਰਹੇ ਹਾਂ, ਆਇਡੈਂਟੀਫਾਈ ਵੀ ਕਰਾਂਗੇ ਅ, ਕਿਹਦੀ ਹੈ ਬੋਡੀ। Then ਉਸ ਤੋਂ ਬਾਅਦ ਜੇ ਵੀ ਕੋਈ ਸੱਟਾਂ ਦਾ ਜਾਂ ਕੁਝ ਇਦਾਂ ਦਾ ਹੋਏਗਾ, ਉਹਨੂੰ ਅਕੋਰਡਿੰਗਲੀ ਉਹਦਾ ਕੰਮ।